ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਫਿਰ ਸਨਮੁਖ ਪੇਸ਼ ਹੋਏ ਹਾਂ। ਮੇਰੇ ਨਾਲ ਭਾਈ ਮਨਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਸ੍ਰੀ ਸੱਚਖੰਡ ਸਾਹਿਬ ਰੋਜ਼ਵਿਲ ਤੋਂ, ਨਾਲ ਭਾਈ ਸਿਮਰਨਜੀਤ ਸਿੰਘ ਜੀ ਭੱਲਾ, ਭਾਈ ਸੰਦੀਪ ਸਿੰਘ ਜੀ, ਜੋ ਅੱਜ ਅਸੀਂ ਸਾਡੇ ਬੜੇ ਪਿਆਰੇ ਵੀਰ ਅਹ ਸੰਨੀ ਭਾਜੀ, ਜੋ ਕਿ ਅੰਮ੍ਰਿਤਸਰ ਤੋਂ ਨੇ, ਜਿਨ੍ਹਾਂ ਦਾ ਆਪਣਾ ਪੀਜ਼ਾ ਇੱਥੇ ਸ਼ਾਪ ਹੈ, ਤੇ ਉਹਨਾਂ ਨੇ ਬੜੇ ਪਿਆਰ ਨਾਲ ਸਾਨੂੰ ਇਨਵਾਈਟ ਕੀਤਾ ਸੀ ਕਿ ਅੱਜ ਅਸੀਂ ਅੰਮ੍ਰਿਤਸਰੀ ਕੁਲਚੇ ਜਿਹੜੇ ਬਣਾਉਣੇ ਨੇ, ਤੇ ਸਾਡੇ ਸਿੰਘਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ, ਤੇ ਅੱਜ ਅਸੀਂ ਚੱਲੇ ਹਾਂ ਬੜੇ ਪਿਆਰ ਦੇ ਨਾਲ ਛਕਣ। ਤੇ ਸੋ ਅਸੀਂ ਆਪ ਜੀ ਨਾਲ ਜਿਹੜੇ ਜਿਹੜੇ ਵੀ ਪਲ ਬਤੀਤ ਕਰਾਂਗੇ, ਉਹ ਆਪ ਜੀ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਆਪਾਂ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਵੇਖੋ ਜੀ ਅਮਰੀਕਾ ਦੀਆਂ ਸੜਕਾਂ, ਤੇ ਅੱਜ ਮੌਸਮ ਬੜਾ ਵਧੀਆ ਹੈ। ਸੇਮ ਪੰਜਾਬ ਵਾਲਾ ਮੌਸਮ ਜਿਹੜਾ ਜੀ ਇਹ ਕੈਲੀਫੋਰਨੀਆ ਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਧੁੱਪ ਲੱਗੀ ਹੈ, ਤੇ ਅਸੀਂ ਜੋ ਰਸਤੇ ਵਿੱਚ ਤੁਹਾਨੂੰ ਵਿਊ ਵਿਖਾ ਰਹੇ ਹਾਂ, ਨਾਲ ਨਾਲ ਆਪ ਜੀ ਵੀ ਦੇਖੋ ਜੀ। ਇੱਥੋਂ ਗੁਰੂ ਪਿਆਰੀ ਸਾਧ ਸੰਗਤ ਜੀ ਪਹਾੜੀ ਇਲਾਕਾ ਚਾਲੂ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਵਿਊ ਨੇ, ਤੇ ਨਾਲ ਨਾਲ ਆਹ ਵੇਖੋ ਜੀ ਪਹਾੜੀ ਇਲਾਕਾ, ਜੋ ਕਿ ਆਬਰਨ ਸ਼ਹਿਰ ਹੈ ਜੀ, ਉੱਥੇ ਜਾ ਰਹੇ ਹਾਂ। ਉੱਥੇ ਭਾਜੀ ਦੀ ਸ਼ਾਪ ਹੈ, ਤੇ ਵੇਖੋ ਕਿੰਨੇ ਸੋਹਣੇ ਵਿਊ ਨੇ ਰਸਤੇ ਵਿੱਚ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਭਾਜੀ ਦੇ ਪੀਜ਼ੇ ਤੇ ਪਹੁੰਚ ਗਏ ਹਾਂ, ਤੇ ਤੁਸੀਂ ਦੇਖ ਸਕਦੇ ਹੋ ਮਗਰ ਵਿਊ ਪੀਜ਼ੇ ਦਾ। ਤੁਹਾਨੂੰ ਹੋਰ ਵੀ ਵਿਊ ਦਿਖਾਉਂਦੇ ਆ ਜੀ। ਇਹ ਸਾਰਾ ਵਿਊ ਹੈ ਜੀ ਭਾਜੀ ਦੇ ਪੀਜ਼ਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੰਨੀ ਭਾਜੀ ਸਤਿ ਸ੍ਰੀ ਅਕਾਲ। ਇਹ ਨੇ ਜੀ ਸੰਨੀ ਭਾਜੀ ਸਾਡੇ, ਤੇ ਬਹੁਤ ਪਿਆਰ ਕਰਦੇ ਨੇ ਸਾਰੇ ਗੁਰੂ ਘਰ ਦੇ ਸਿੰਘਾਂ ਨੂੰ। ਤੇ ਭਾਜੀ ਤੁਹਾਡਾ ਬਹੁਤ ਧੰਨਵਾਦ, ਅੱਜ ਤੁਸੀਂ ਇਨਵਾਈਟ ਕੀਤਾ।
ਵਾਹਿਗੁਰੂ। ਨਹੀਂ ਨਹੀਂ ਭਾਜੀ, ਧੰਨਵਾਦ ਵਾਲੀ ਕੋਈ ਗੱਲ ਨਹੀਂ ਜੀ।
ਤੇ
ਅੱਜ ਭਾਜੀ ਨੇ ਸਪੈਸ਼ਲ ਅੰਮ੍ਰਿਤਸਰੀ ਕੁਲਚੇ ਇਹਨਾਂ ਨੇ
ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਜੀ ਅੰਮ੍ਰਿਤਸਰ ਤੋਂ ਨੇ।
ਗੁਰੂ ਘਰ ਤੋਂ।
ਸਪੈਸ਼ਲ ਆਪਣੇ ਪਿਆਰ ਨਾਲ ਬਣਾਏ ਆ ਭਾਜੀ ਨੇ, ਤੇ ਐਨ ਰੂਹ ਖੁਸ਼ ਹੋ ਜਾਂਦੀ ਆ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਵਾਸਤੇ। ਠੀਕ ਹੈ ਜੀ, ਬੈਠੋ ਪਲੀਜ਼।
ਗੁਰੂ ਪਿਆਰੇ ਸਾਧ ਸੰਗਤ ਜੀ, ਤੇ ਕੁਲਚੇ ਤੁਹਾਡੇ ਸਾਹਮਣੇ ਹਾਜ਼ਰ ਹੈ ਹੁਣ, ਤੇ ਬਹੁਤ ਬਹੁਤ ਧੰਨਵਾਦ ਸੰਨੀ ਭਾਜੀ ਸਾਡੇ, ਵੇਖੋ ਬੜੇ ਪਿਆਰ ਦੇ ਨਾਲ ਸੇਵਾ ਕਰ ਰਹੇ ਨੇ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੇ, ਜਿਹੜਾ ਕਿ ਸਪੈਸ਼ਲ ਤੌਰ ਤੇ ਇਹਨਾਂ ਨੇ ਅੰਮ੍ਰਿਤਸਰ ਦੇ ਕੁਲਚੇ ਅੱਜ ਬਣਾਏ ਨੇ।
ਆ ਦੇਖੋ, ਦੇਖੋ ਮੱਖਣ ਲੈ ਕੇ ਆਏ ਭਾਜੀ।
ਭਾਜੀ ਖਾਸ ਕਰਕੇ ਅੰਮ੍ਰਿਤਸਰ ਤੋਂ ਨੇ ਤੇ ਅਸੀਂ ਹੁਣ ਛਕਣ ਲੱਗੇ ਹਾਂ ਜੀ। ਤੇ ਆਪ ਜੀ ਵੀ ਵੇਖੋ ਕਿੱਡਾ ਸੋਹਣਾ ਇਹ ਸਾਰਾ ਅਹ, ਤੁਹਾਡੇ ਸਾਹਮਣੇ ਹਾਜ਼ਰ ਹੈ ਤੇ ਹੁਣ ਅਸੀਂ ਛਕ ਲਈਏ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਕੁਲਚਿਆਂ ਦਾ ਬਹੁਤ ਆਨੰਦ ਮਾਣਿਆ ਸੀ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਸਾਡੇ ਸੰਨੀ ਵੀਰ ਜੀ ਅੰਮ੍ਰਿਤਸਰ ਤੋਂ, ਤੇ ਬੜਾ ਪਿਆਰ ਬਖਸ਼ਦੇ ਨੇ। ਜਦੋਂ ਵੀ ਇਹਨਾਂ ਦੇ ਕੋਲ ਆਈਏ ਹਰ ਵਾਰੀ ਕਦੇ ਇਹ ਤਾਂ ਬੇਨਤੀ ਕਰਦੇ ਰਹਿੰਦੇ ਨੇ ਕਿ ਹਰ ਹਫਤੇ ਭਾਈ ਸਾਹਿਬ ਜੀ ਟਾਈਮ ਦਿਓ, ਪਰ ਅਸੀਂ ਸਮਾਂ ਕੱਢ ਕੇ ਜ਼ਰੂਰ ਇਹਨਾਂ ਦੇ ਦਰਸ਼ਨ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿਗੁਰ ਕਿਰਪਾ ਕਰਨ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਹ ਗੁਰੂ ਘਰ ਦੇ ਸਿੰਘਾਂ ਦੀ ਸੇਵਾ ਕਰਦੇ ਰਹਿਣ। ਤੇ ਭੱਲਾ ਜੀ ਨਾਲ ਕੁਲਚੇ ਪੈਕ ਵੀ ਕਰਾਏ ਨੇ, ਇੰਨੇ ਸਵਾਦ ਨੇ ਕਿ ਕਹਿੰਦੇ ਨੇ ਕਿ ਮੈਂ ਰਾਤ ਨੂੰ ਖਾਣੇ ਨੇ ਦੋ, ਤੇ ਉਹ ਨਾਲ ਪੈਕ ਵੀ ਕਰਾਏ ਨੇ।
ਸੰਗਤ ਜੀ ਬਹੁਤ
ਦੱਸੋ ਜੀ ਆਪਣਾ।
ਸੰਗਤ ਜੀ, ਬਹੁਤ ਵਧੀਆ ਕੁਲਚੇ ਭਾਜੀ ਹਰਾਂ ਨੇ, ਕਿਉਂਕਿ ਭਾਜੀ ਹਰੀ ਅੰਮ੍ਰਿਤਸਰ ਪੁਤਲੀ ਘਰ ਦੇ ਵਾਸੀ, ਉੱਥੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਪਤਾ ਅੰਮ੍ਰਿਤਸਰ ਦੀ ਡਿਸ਼ ਕੁਲਚੇ ਸਭ ਤੋਂ ਵਧੀਆ ਕਿੱਦਾਂ ਬਣਾਉਣੇ ਆ, ਸੇਮ ਟੇਸਟ ਬਹੁਤ ਵਧੀਆ ਬਣਾਏ ਆ। ਉਹਦੀਆਂ ਵੀ ਪਿਕਸ ਆਪ ਜੀ ਨੂੰ ਪਾਵਾਂਗੇ ਤੇ ਮੈਂ ਨਾਲ ਪੈਕ ਵੀ ਕਰਾਏ ਆ, ਤੇ ਮੈਂ ਕਿਹਾ ਫਿਰ ਛਕਾਂਗੇ ਵੀ, ਹੈ ਨਾ, ਨਾਲ ਨਾਲ ਮਿਲ ਕੇ।
ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, thank you.
Waheguru ji ਕਾ ਖਾਲਸਾ,
Khalsa,
Khalsa, Waheguru ji
Waheguru.
Waheguru ji ਕੀ ਫਤਿਹ।
ਕੀ ਫਤਿਹ।